ਡਿਪਟੀ ਸਪੀਕਰ ਸਾਹਿਬ ਨੇ ਕਿਹਾ, ਰਾਜਾ ਵੜਿੰਗ ਜੀ ਪੰਦਰਾਂ ਮਿੰਟ ਨੇ ਤੁਹਾਡੇ, ਬੋਲਣਾ ਚਾਹੁੰਦੇ ਹੋ? ਕਿੰਨੀ ਵਾਰੀ ਕਿਹਾ ਤੁਸੀਂ ਰਾਜਾ ਵੜਿੰਗ ਜੀ ਬੋਲਣਾ ਚਾਹੁੰਦੇ ਹੋ? ਪੰਜ ਵਾਰੀ ਕਿਹਾ ਰਾਜਾ ਵੜਿੰਗ ਜੀ ਬੋਲਣਾ ਚਾਹੁੰਦੇ ਹੋ? ਜੇ ਰਾਜਾ ਵੜਿੰਗ ਪ੍ਰਧਾਨ ਹੈ ਉਹਨਾਂ ਦਾ, ਤਾਂ ਉਹ ਕਹਿੰਦਾ ਓਕੇ ਮੈਂ ਬੋਲਣਾ ਚਾਹੁੰਦਾ ਪੰਦਰਾਂ ਮਿੰਟ, ਜੋ ਮੈਂ ਕਹਿਣਾ ਉਹ ਰਿਕਾਰਡ ਤੇ ਜਾਊਗਾ, ਮੇਰਾ ਮਾਈਕ ਔਨ ਕਰੋ, ਬਾਕੀ ਸਾਰੇ ਬੈਠੋ। ਉਹ ਚ ਇੰਨੀ ਹਿੰਮਤ ਨਹੀਂ ਹੈਗੀ। ਰਾਜਾ ਵੜਿੰਗ ਤਾਂ ਚੌਥੇ ਪੰਜਵੇਂ ਨੰਬਰ ਤੇ ਫਿਰਦਾ ਸੀ ਪਿੱਛੇ, ਚਾਰ ਪੰਜ ਤਾਂ ਇਹਨਾਂ 'ਚ ਹੀ ਗਰੁੱਪ ਨੇ, ਸਤਾਰਾਂ ਅਠਾਰਾਂ 'ਚ ਚਾਰ ਪੰਜ ਗਰੁੱਪ ਨੇ। ਮਜ਼ਾਕ ਉਡਾ ਰੱਖਿਆ ਯਾਰ ਦੇਸ਼ ਦਾ ਇਹਨਾਂ ਨੇ, ਲੋਕਤੰਤਰ ਦਾ ਮਜ਼ਾਕ ਹੀ ਬਣਾ ਕੇ ਰੱਖ ਲਿਆ। ਬਸ ਆਹੀ ਖਬਰ ਆਊਗੀ ਵੀ ਗਵਰਨਰ ਦਾ ਭਾਸ਼ਣ ਖਰਾਬ ਕਰਦਾ, ਭਗਵੰਤ ਮਾਨ ਦਾ ਭਾਸ਼ਣ ਖਰਾਬ ਕਰਤਾ, ਐਮਐਲਏ ਦਾ ਭਾਸ਼ਣ ਖਰਾਬ ਕਰਤਾ, ਮੰਤਰੀ ਦਾ ਭਾਸ਼ਣ ਖਰਾਬ ਕਰਤਾ, ਇਹ ਖਬਰ ਆਊਗੀ। ਇਹ ਖਬਰਾਂ ਬਣਾਉਂਦੇ ਆ ਇਹ। ਸਾਢੇ ਤਿੰਨ ਕਰੋੜ ਲੋਕ ਇਸ ਵਕਤ ਤੁਹਾਨੂੰ ਦੇਖ ਰਹੇ ਆ ਪੂਰੀ ਦੁਨੀਆ। ਜਿਹੜੇ ਲੋਕ ਟਰੱਕ ਰੋਕ ਕੇ ਵੀ ਮੈਨੂੰ ਫੋਨ ਆਏ ਨੇ ਕਿ ਟਰੱਕ ਰੋਕ ਕੇ ਦੇਖ ਰਹੇ ਆ ਵਿਧਾਨ ਸਭਾ ਦਾ ਸੈਸ਼ਨ, ਇਹ ਕੀ ਜਲੂਸ ਕੱਢੀ ਜਾਂਦੇ ਆ ਕਾਂਗਰਸ ਵਾਲੇ। ਇਹ ਜਲੂਸ ਜਿਹੜਾ ਨਾ ਇਹਨਾਂ ਨੂੰ ਮਹਿੰਗਾ ਪਊਗਾ। ਇਹ ਹੁਣ ਤਾਂ ਅਠਾਰਾਂ ਆ ਗਏ, ਮੇਰੇ ਬੱਤੀ ਦੰਦ ਨੇ, ਹਾਊਸ 'ਚ ਬੋਲਦਾ, ਅਗਲੀ ਵਾਰੀ ਉਹਨਾਂ ਅਠਾਰਾਂ ਵੀ ਨਹੀਂ ਆਉਣੇ ਜੀ। ਇਹਨਾਂ ਦਾ ਇਹਨਾਂ ਦਾ ਦੇਖੋ ਸਹੀ, ਇਹਦਾ ਦਿੱਲੀ ਵਾਲਾ ਹਾਲ ਹੋਣਾ, ਦਿੱਲੀ ਵਾਲਾ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੇਰੇ ਕੋਲੇ ਕਾਂਗਰਸ ਦੇ ਸੀਨੀਅਰ ਵੱਡੇ ਜਿਹੜੇ ਤਾਹਾਂ ਵਾਲੇ ਨੇ, ਜਿਹੜੇ ਇਹਨਾਂ ਨੂੰ ਤਾਂ ਕੌਣ ਕੋਈ ਨਹੀਂ ਪੁੱਛਦਾ ਉੱਥੇ, ਇਹਨਾਂ ਨੂੰ ਕੌਣ ਪੁੱਛਦਾ ਉੱਥੇ? ਇਹ ਤਾਂ ਹੈਲੀਕਾਪਟਰ ਤੇ ਤਾਂ ਇਹਨਾਂ ਨੂੰ ਐ ਜਵਾਨ ਕਰਾ ਲੈਂਦੇ ਨੇ ਹੈਲੀਪੈਡ ਤੇ ਤਾਂ। ਜਿਹੜੇ ਤਹਾਂ ਡਿਸੀਜਨ ਮੇਕਰ ਨੇ, ਉਹ ਮੇਰੇ ਕੋਲੇ ਆਏ ਘਰੇ। ਉਸ ਵੇਲੇ ਭਾਰਤ ਜੋੜੋ ਯਾਤਰਾ ਚੱਲ ਰਹੀ ਸੀ। ਦਸ ਜਨਵਰੀ ਨੂੰ ਉਹਨਾਂ ਨੇ ਸ਼ੰਭੂ ਬਾਰਡਰ ਤੋਂ ਐਂਟਰ ਕਰਨਾ ਸੀ ਤੇ ਵੀ ਇੰਨੇ ਦਿਨ ਲੱਗਣਗੇ ਅੱਗੇ ਜਾ ਕੇ ਪਠਾਨਕੋਟ ਤੋਂ ਅਸੀਂ ਫਿਰ ਜੰਮੂ ਕਸ਼ਮੀਰ ਨੂੰ ਜਾਵਾਂਗੇ। ਉਹ ਸਿਕਿਉਰਿਟੀ ਵਾਸਤੇ ਆਏ ਸੀ ਮੇਰੇ ਕੋਲੇ। ਅਯਾਲੀ ਸਾਹਿਬ ਬੈਠੇ, ਡਾਕਟਰ ਸਾਹਿਬ ਬੈਠੇ, ਨਛੱਤਰਪਾਲ ਜੀ ਬੈਠੇ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਇਹ ਸਾਡਾ ਫਰਜ਼ ਬਣਦਾ ਕਿ ਡੈਮੋਕ੍ਰੈਟਿਕ ਰਾਈਟ ਹੈ, ਉਹ ਭਾਰਤ ਜੋੜੋ ਯਾਤਰਾ ਕਰ ਰਹੇ ਨੇ ਤੇ ਸਿਕਿਉਰਿਟੀ ਸਾਡੀ ਜਦੋਂ ਸਾਡੀ ਸਟੇਟ 'ਚ ਆ ਗਏ ਅਸੀਂ ਸਿਕਿਉਰਿਟੀ ਜ਼ਰੂਰ ਦੇਵਾਂਗੇ। ਤੁਸੀਂ ਦੱਸੋ ਕਿੰਨੀ ਸਿਕਿਉਰਿਟੀ ਚਾਹੀਦੀ? ਮੈਂ ਇੱਕ ਏਡੀਜੀਪੀ ਦੀ ਡਿਊਟੀ ਲਾ ਦੂੰਗਾ ਜਿਹੜਾ ਤੁਹਾਡੇ ਨਾਲ ਹੀ ਰਹੂਗਾ। ਤੁਸੀਂ ਦੱਸੋ ਕਿੱਥੇ ਸਟੇ ਕਰਨਾ, ਰਾਤ ਕਿੱਥੇ ਰਹਿਣੀ ਹੈ, ਉੱਥੇ ਪ੍ਰਬੰਧ ਕਰਾਵਾਂਗੇ। ਅਗਲੇ ਦਿਨ ਕਿੱਥੋਂ ਤੁਰਨਾ, ਸਾਡੀ ਸਟੇਟ ਦੀ ਜ਼ਿੰਮੇਵਾਰੀ ਬਣਦੀ ਹੈ। ਇੱਕ ਨੈਸ਼ਨਲ ਪਾਰਟੀ ਦਾ ਵੱਡਾ ਲੀਡਰ ਸਾਡੇ ਸਟੇਟ 'ਚ ਵਿੱਚ ਦੀ ਲੰਘ ਰਿਹਾ ਯਾਤਰਾ ਕਰ। ਮੈਂ ਕਿਹਾ, ਕਹਿੰਦੇ ਠੀਕ ਹੈ, ਧੰਨਵਾਦ ਜੀ। ਮੈਂ ਕਿਹਾ ਕ੍ਰਾਈਟੇਰੀਆ ਕੀ ਰੱਖਣਾ ਹੈ ਵੀ ਕਿੰਨੀ ਸਿਕਿਉਰਿਟੀ ਦੇਈਏ? ਉਹ ਕਹਿੰਦੇ ਜੀ ਕ੍ਰਾਈਟੇਰੀਆ ਇੱਕੋ ਹੀ ਹੈ, ਆਮ ਬੰਦਾ ਨੇੜੇ ਨਾ ਆਵੇ ਰਾਹੁਲ ਜੀ ਦੇ। ਮੈਂ ਕਿਹਾ ਕਮਾਲ ਹੈ ਯਾਰ, ਜੇ ਆਮ ਬੰਦੇ ਹੀ ਨੇੜੇ ਨਹੀਂ ਲੱਗਣ ਦੇਣਾ ਫਿਰ ਕਰਨਾ ਕੀ ਆਏ ਹੋ ਤੁਸੀਂ ਇੱਥੇ? ਮੈਂ ਕਿਹਾ ਜੀ ਇਹ ਤਾਂ ਫਿਰ ਕਰ ਦਿਆਂਗੇ, ਕੋਈ ਗੱਲ ਨਹੀਂ। ਜਿੱਥੋਂ ਚੱਲਿਆ ਜਿੱਥੇ ਤੱਕ ਗਿਆ ਮਾਂ ਦੇ ਪੁੱਤ ਨੇ ਆਮ ਬੰਦਾ ਨੇੜੇ ਨਹੀਂ ਆਉਣ ਦਿੱਤਾ। ਉਹ ਸਿਕਿਉਰਿਟੀ ਆਮ ਬੰਦਾ ਕੀ, ਅਤੇ ਰਾਜੇ ਵੜਿੰਗ ਨੂੰ ਚਾਰ ਵਾਰੀ ਕੱਢਿਆ ਉੱਤੇ ਉਹਦੇ ਚੋਂ। ਇਹਨੂੰ ਇਹਨੂੰ ਆਪਦੀ ਟੀ-ਸ਼ਰਟ ਤੇ ਲਿਖਣਾ ਪੈ ਗਿਆ ਰਾਜਾ ਵੜਿੰਗ, ਉਹ ਵੀ ਅੰਗਰੇਜ਼ੀ 'ਚ ਲਿਖਣਾ ਪੈ ਗਿਆ ਤਾਂ ਕਿ ਪੜ੍ਹ ਲੈਣ। ਇਹਨੂੰ ਧੱਕੇ ਮਾਰ ਕੇ ਕੱਢ ਦਿੰਦੇ ਸੀ ਵਿੱਚੋਂ। ਉੱਥੇ ਆਮ ਬੰਦਾ ਕਿੱਥੇ ਆਊਗਾ ਜੀ? ਆਹ ਤਾਂ ਕਾਂਗਰਸ ਹੈ ਜਿਹੜੇ ਕਹਿੰਦੇ ਸੀ ਆ ਮੁਰਦਾਬਾਦ, ਹਾਏ। ਇਹਨਾਂ ਦੀ ਅੱਜ ਮੈਨੂੰ ਤਰਸ ਆ ਰਿਹਾ ਸੀ ਇਹਨਾਂ ਤੇ।